ਮੇਰਾ ਨਾਮ ਮੀਨੂ ਸ਼ਰਮਾ ਹੈ, ਮੈਂ ਕੁਰਾਲੀ ਤੋਂ ਬਿਲੋਂਗ ਕਰਦੀ ਹਾਂ ਅਤੇ ਮੈਂ ਆਪਣੀ ਮਾਨ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਪੰਜਾਬ ਵਿੱਚ ਇੰਨੀਆਂ ਸਹੂਲਤਾਂ ਦਿੱਤੀਆਂ, ਸਾਡੇ ਲਈ ਬਹੁਤ ਇੰਤਜ਼ਾਮ ਕਰੇ ਆ ਉਹਨਾਂ ਨੇ। ਅਸੀਂ ਚਾਹੁੰਦੇ ਹਾਂ ਕਿ ਉਹ ਅੱਗੇ ਵੀ ਸਾਨੂੰ ਹੋਰ ਸਹੂਲਤਾਂ ਪ੍ਰਦਾਨ ਕਰਨ, ਜਿਨ੍ਹਾਂ ਨਾਲ ਅਸੀਂ ਪੰਜਾਬ ਦੇ ਲੋਕ ਸਾਰੇ ਬਹੁਤ ਖੁਸ਼ ਹੋਣ।
ਪੰਜਾਬੀ ਨੇ ਜਿਨ੍ਹਾਂ ਨੂੰ ਜਿਹੜਾ ਜ਼ੀਰੋ ਬਿੱਲ ਆਉਂਦਾ, ਐਸੇ ਤਰ੍ਹਾਂ ਹੀ ਰਹੂਗੀ ਬਿਜਲੀ ਜਿਹੜੀ ਫ੍ਰੀ ਹੈ। ਜਿਹੜੇ ਘਰ 'ਚ ਵੀ 600 ਯੂਨਿਟ ਤੋਂ ਥੱਲੇ ਮੀਟਰ ਦੀ ਰੀਡਿੰਗ ਹੈ 2 ਮਹੀਨਿਆਂ ਦੀ, ਉਹਨਾਂ ਨੂੰ ਜ਼ੀਰੋ ਬਿੱਲ ਆਉਂਦਾ।
ਇਹਨਾਂ ਨੇ ਜਿਹੜਾ ਸਾਨੂੰ ਬਿਜਲੀ ਦਾ 300 ਯੂਨਿਟਾਂ ਮਾਫ ਕੀਤੀਆਂ ਅਤੇ ਜ਼ੀਰੋ ਬਿੱਲ ਦਾ ਕੀਤਾ, ਉਹ ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਸ ਕਾਰਨ ਅਸੀਂ ਪਹਿਲਾਂ ਬਹੁਤ ਪਰੇਸ਼ਾਨ ਰਹਿੰਦੇ ਸੀ। ਉਹਦੇ ਵਿੱਚ ਸਾਨੂੰ ਲਾਈਟ ਦੀ ਬਹੁਤ ਪ੍ਰੋਬਲਮ ਰਹਿੰਦੀ ਸੀ, ਲਾਈਟ ਟਾਈਮ ਨਾਲ ਆਉਂਦੀ ਨਹੀਂ ਸੀ, 24 ਘੰਟੇ ਕੱਟ ਲੱਗਦੇ ਸੀ, ਇਸ ਕਰਕੇ ਅਸੀਂ ਬਹੁਤ ਤੰਗ ਹੁੰਦੇ ਸੀ। ਹੁਣ ਇਹਨਾਂ ਨੇ ਲਾਈਟ ਵੀ ਸਾਡੇ 24 ਘੰਟੇ ਰਹਿੰਦੀ ਹੈ ਅਤੇ ਸਾਡੇ ਘਰ ਵਿੱਚ ਵਾਸ਼ਿੰਗ ਮਸ਼ੀਨ ਨਾਲ ਕੱਪੜੇ ਧੋਂਦੇ ਹੈ ਅਤੇ ਗੀਜ਼ਰ ਵੀ ਚੱਲਦੇ ਹੈ, ਮਿਕਸੀਆਂ ਵੀ ਚੱਲਦੀਆਂ, ਤਾਂ ਵੀ ਸਾਡਾ ਬਿੱਲ 0% ਆਉਂਦਾ। 300 ਯੂਨਿਟਾਂ ਇਹਨਾਂ ਨੇ ਸਾਨੂੰ ਮਾਫ ਕੀਤੀਆਂ ਨੇ, ਜਿਸ ਕਾਰਨ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਹੁਣ ਪੰਜਾਬ ਸਰਕਾਰ ਦਾ ਇੰਨਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਬਹੁਤ ਸਹੂਲਤਾਂ ਦਿੱਤੀਆਂ ਏ। ਮਾਨ ਸਾਹਿਬ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਉਹ ਅੱਗੇ ਨੂੰ ਵੀ ਸਾਨੂੰ ਇਸ ਤਰ੍ਹਾਂ ਦੀਆਂ ਸਹੂਲਤਾਂ ਪ੍ਰਦਾਨ ਕਰਦੇ ਰਹਿਣ।